ਹਾਂਜੀ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਵਿੱਚ। ਅੱਜ ਆਪਾਂ ਤੁਹਾਨੂੰ ਊਸ਼ਾ ਮਸ਼ੀਨ ਬਾਰੇ ਦੱਸਾਂਗੇ, ਜਿੱਦਾਂ ਆਪਾਂ ਇਹਦੇ ਵਿੱਚ ਡਿਜ਼ਾਈਨ ਪੈਨ ਡਰਾਈਵ ਦੇ ਵਿੱਚ ਕਿਸ ਤਰ੍ਹਾਂ ਪਾਇਆ ਜਾਂਦਾ ਵਾ। ਜਿਹੜੇ ਤਾਂ ਪੈਨ ਡਰਾਈਵ ਦੇ ਵਿੱਚ ਹੁੰਦੇ ਆ, ਉਹ ਤਾਂ ਆਪਾਂ ਪੈਨ ਡਰਾਈਵ ਲਾ ਕੇ ਉੱਦਾਂ ਡਿਜ਼ਾਈਨ ਕਰ ਲੈਂਦੇ ਆ ਸੂਟ ਉੱਪਰ, ਤੇ ਜਿਹੜੇ ਆਪਾਂ ਕਈ ਵਾਰ ਡਿਜ਼ਾਈਨ ਬਾਹਰੋਂ ਲੈਂਦੇ ਆ, ਉਹ ਫੋਨ ਦੇ ਵਿੱਚ PDF file ਬਣ ਕੇ ਆਉਂਦੇ ਆ, ਤੇ ਉਹਨੂੰ ਆਪਾਂ ਕਿੱਦਾਂ ਪੈਨ ਡਰਾਈਵ ਦੇ ਵਿੱਚ ਪਾਵਾਂਗੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ।
ਹਾਂਜੀ, ਸਭ ਤੋਂ ਪਹਿਲਾਂ ਜਦੋਂ ਆਪਾਂ ਬਾਏ ਕਰਾਂਗੇ ਡਿਜ਼ਾਈਨ ਤਾਂ ਆਪਣੇ ਕੋਲੇ PDF file ਆ ਜੂਗੀ, ਉਹਦੇ ਉੱਪਰ ਜੈਫ ਲਿਖਿਆ ਹੋਵੇ, JEF, ਜੈਫ। ਜਦੋਂ ਇੱਦਾਂ ਆਪਣੇ ਕੋਲੇ ਡਿਜ਼ਾਈਨ ਹੋਣਗੇ ਅਤੇ ਇਹ ਤੋਂ ਬਾਅਦ ਆਪਾਂ ਫਿਰ ਮਾਈ ਫਾਈਲ 'ਚ ਜਾਵਾਂਗੇ। ਮਾਈ ਫਾਈਲ ਦੇ ਵਿੱਚ ਜਾ ਕੇ ਆਪਣੇ ਕੋਲੇ ਆਹ ਡਿਜ਼ਾਈਨ ਆਪਾਂ ਬਾਏ ਕੀਤੇ ਸੀਗੇ, ਅਤੇ ਆਹ ਦੇਖੋ ਨੈਕ 2 ਲਿਖਿਆ, ਨੈਕ 1 ਲਿਖਿਆ ਹੋਇਆ ਵਾ, ਘੇਰਾ 4, ਘੇਰਾ 3। ਅਤੇ ਆਪਾਂ ਇਹਨਾਂ ਨੂੰ ਇੱਥੋਂ ਮਾਰਕ ਕਰ ਲਾਂਗੇ। ਮਾਰਕ ਕਰਕੇ ਇਹ ਤੋਂ ਬਾਅਦ 'ਚੋਂ ਆਪਣੇ ਕੋਲੇ USB connector ਆ, ਇਹਨੂੰ ਆਪਾਂ ਲਾ ਦਿਆਂਗੇ। ਫਿਰ ਇਸ ਤੋਂ ਬਾਅਦ ਆਪਾਂ ਪੈਨ ਡਰਾਈਵ ਲਾ ਦਿਆਂਗੇ, ਅਤੇ ਜੇ ਆਪਾਂ ਇਹਨਾਂ ਨੂੰ ਮੂਵ ਕਰਾਂਗੇ ਫਿਰ ਇਹ ਆਪਣੇ ਫੋਨ 'ਚੋਂ ਵੀ PDF file ਚਲੀ ਜਾਊਗੀ, ਅਤੇ ਜੇ ਆਪਾਂ ਕਾਪੀ ਕਰ ਲਿਆ ਫਿਰ ਡਿਜ਼ਾਈਨ ਆਪਣੇ ਫੋਨ ਦੇ ਵਿੱਚ ਵੀ ਰਹਿ ਜਾਣਗੇ। ਇਸ ਕਰਕੇ ਆਪਾਂ ਕਾਪੀ ਕਰਾਂਗੇ, ਮੂਵ ਨਹੀਂ ਕਰਦੇ। ਕਈ ਵਾਰੀ ਕਰਪਟ ਹੋ ਜਾਂਦੇ ਆ USB 'ਚੋਂ ਅਤੇ ਫਿਰ ਆਪਣੇ ਕੋਲੋਂ ਇੱਧਰੋਂ ਵੀ ਚਲੇ ਜਾਣਗੇ, ਇਸ ਕਰਕੇ ਆਪਾਂ ਕਾਪੀ ਕਰ ਲਾਂਗੇ। ਕਾਪੀ ਕਰਕੇ ਆਪਾਂ ਬੈਕ ਚਲੇ ਜਾਵਾਂਗੇ। ਫਿਰ ਆਹ ਦੇਖੋ ਥੱਲੇ ਆ ਗਿਆ ਨਾ USB storage, ਇਹਦੇ ਵਿੱਚ ਆਪਾਂ ਚਲੇ ਜਾਵਾਂਗੇ ਅਤੇ ਇਹਦੇ ਵਿੱਚ ਆਪਾਂ ਕ੍ਰੀਏਟ ਫੋਲਡਰ ਕਰ ਲਾਂਗੇ, ਨਿਊ ਫੋਲਡਰ ਆ ਗਿਆ, ਫੋਲਡਰ 1 ਆ ਗਿਆ। ਆਪਾਂ ਇਹਨੂੰ ਇਹੀ ਨਾਮ 'ਤੇ ਰਹਿਣ ਦਿਆਂਗੇ। ਹੁਣ ਆਪਾਂ ਕ੍ਰੀਏਟ ਕਰ ਲਿਆ, ਆਹ ਆ ਗਿਆ। ਆਹ ਦੇਖੋ ਜੀ ਫੋਲਡਰ 1 ਆ ਗਿਆ। ਇਹਦੇ ਵਿੱਚ ਆਪਾਂ ਓਪਨ ਕਰਾਂਗੇ, ਫਿਰ ਕਾਪੀ ਹੇਅਰ ਲਿਖਿਆ ਹੋਊਗਾ, ਕਾਪੀ ਹੇਅਰ ਕਰਕੇ ਆਹ ਹੁਣ ਆਪਣੇ ਕੋਲੇ ਡਿਜ਼ਾਈਨ ਆ ਗਏ ਉਹੀ ਨੈਕ 1 ਵਾਲੇ, ਨੈਕ 2 ਵਾਲੇ। ਇਸ ਤੋਂ ਬਾਅਦ ਆਪਾਂ ਰਿਮੂਵ ਕਰ ਦਿਆਂਗੇ ਅਤੇ ਹੁਣ ਆਪਾਂ ਤੁਹਾਨੂੰ ਇਹ ਪੈਨ ਡਰਾਈਵ ਮਸ਼ੀਨ 'ਤੇ ਲਾ ਕੇ ਦਿਖਾਉਂਦੇ ਹਾਂ। ਤਾਂ ਆਪਾਂ ਪੈਨ ਡਰਾਈਵ ਮਸ਼ੀਨ 'ਤੇ ਲਾ ਲਈ। ਹੁਣ ਆਪਾਂ ਇੱਧਰ ਦੇਖਦੇ ਹਾਂ ਆਪਣੇ ਕੋਲ ਫੋਲਡਰ ਸ਼ੋਅ ਹੁੰਦਾ ਕਿ ਨਹੀਂ ਹੁੰਦਾ। ਹਾਂਜੀ, ਆਪਣੇ ਕੋਲ ਆਹ ਦੇ ਫੋਲਡਰ 1 ਆ ਗਿਆ। ਹੁਣ ਆਪਾਂ ਇਹਨੂੰ ਓਪਨ ਕਰ ਲਾਂਗੇ। ਆਹ ਦੇਖੋ ਨੈਕ ਲਿਖਿਆ ਆ ਗਿਆ, ਬਾਜੂ 1, ਬਾਜੂ 2 ਅਤੇ ਘੇਰਾ 2, ਘੇਰਾ 4। ਇਹਦੇ ਵਿੱਚੋਂ ਆਪਾਂ ਕੋਈ ਵੀ ਡਿਜ਼ਾਈਨ ਇੱਦਾਂ ਸਿਲੈਕਟ ਕਰਾਂਗੇ, ਆਪਣੇ ਹੁਣ ਆਹ ਸਕਰੀਨ ਦੇ ਉੱਪਰ ਆ ਗਿਆ। ਇਹ ਆਪਾਂ ਡਿਜ਼ਾਈਨ ਬਾਈ ਕੀਤਾ ਸੀਗਾ ਨਿਊ, ਅਤੇ ਇਹ ਹੁਣ ਆਪਾਂ USB 'ਚ ਕੀਤਾ ਸੀਗਾ ਫੋਨ 'ਚੋਂ।
ਹਾਂਜੀ, ਇਹ ਆਪਾਂ ਨੂੰ ਜਿਹੜੇ ਡਿਜ਼ਾਈਨ ਆ, ਇਹ ਆਪਾਂ ਨੂੰ ਜਿੱਦਾਂ ਕੋਈ 100 ਰੁਪਏ ਦਾ, ਕੋਈ 150 ਦਾ, ਐ ਡਿਜ਼ਾਈਨ ਦੇ ਹਿਸਾਬ ਨਾਲ ਆਪਾਂ ਨੂੰ ਇਹ ਡਿਜ਼ਾਈਨ ਮਿਲ ਜਾਂਦੇ ਆ ਤੇ ਆਪਾਂ ਇਹ ਬਾਈ ਕਰ ਸਕਦੇ ਆ। ਤੇ ਇਹ ਆਪਾਂ ਹੁਣ ਪੈਨ ਡਰਾਈਵ ਦੇ ਵਿੱਚ ਡਿਜ਼ਾਈਨ ਪਾ ਲਏ ਤੇ ਹੁਣ ਆਪਾਂ ਇਹ ਸੂਟ ਦੇ ਉੱਪਰ ਵਰਕ ਕਰਾਂਗੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ, thank you.